ਇੱਕ ਮਿੰਟ।
ਇਸ ਵੇਲੇ ਦੀ ਇਹ ਵੱਡੀ ਖਬਰ ਸਾਂਝੀ ਕਰ ਰਹੇ ਹਾਂ, Gulab Sidhu ਤੇ ਜਾਨਲੇਵਾ ਹਮਲੇ ਦੀ ਸਾਜ਼ਿਸ਼ ਜੋ ਕਿ ਨਾਕਾਮ ਕਰ ਦਿੱਤੀ ਗਈ ਹੈ। ਤਾਂ ਮੌਜੂਦਾ ਸਰਪੰਚ ਸਣੇ ਇਸ ਮਾਮਲੇ ਦੇ ਵਿੱਚ ਤਿੰਨ ਹਮਲਾਵਰ ਗ੍ਰਿਫਤਾਰ ਕਰ ਲਏ ਗਏ ਨੇ। Barnala Police ਨੇ ਮਸ਼ਹੂਰ ਪੰਜਾਬੀ ਗਾਇਕ Gulab Sidhu ਤੇ ਹਮਲੇ ਦੀ ਮਾਮਲੇ ਦੇ ਵਿੱਚ ਇੱਕ ਵੱਡੀ ਸਾਜ਼ਿਸ਼ ਨਾਕਾਮ ਕੀਤੀ ਹੈ। ਤਾਂ ਮੋਗਾ ਬਰਨਾਲਾ ਬਾਈਪਾਸ ਦੇ ਨੇੜਿਓਂ ਇੱਕ ਮੌਜੂਦਾ ਸਰਪੰਚ ਸਣੇ ਤਿੰਨ ਵਿਅਕਤੀ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਨੂੰ ਨਜਾਇਜ਼ ਅਸਲਾ ਤੇ ਗੱਡੀ ਸਣੇ ਕਾਬੂ ਕੀਤਾ ਗਿਆ, ਜੋ ਕਿ ਗਾਇਕ ਤੇ ਹਮਲਾ ਕਰਕੇ ਦਬਦਬਾ ਬਣਾਉਣ ਦੀ ਕੋਸ਼ਿਸ਼ ਤੇ ਫਿਰੌਤੀਆਂ ਵਸੂਲਣ ਦੀ ਫਿਰਾਕ ਦੇ ਵਿੱਚ ਸਨ। ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ ਦੇ ਵੱਲੋਂ ਦੱਸਿਆ ਗਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਬਲਜਿੰਦਰ ਸਿੰਘ ਉਰਫ ਕਿੰਦਾ, ਮੌਜੂਦਾ ਸਰਪੰਚ ਬਲਵਿੰਦਰ ਸਿੰਘ ਉਰਫ ਬਿੰਦਰ ਮਾਨ ਤੇ ਗੁਰਵਿੰਦਰ ਸਿੰਘ ਉਰਫ ਗਿੱਲ ਦੇ ਵਜੋਂ ਹੋਈ ਹੈ। ਤਾਂ ਇਹ ਗੱਲ ਸਾਹਮਣੇ ਆਈ ਹੈ ਕਿ Gulab Sidhu ਦੇ ਵੱਲੋਂ ਇੱਕ ਗਾਣੇ ਦੇ ਵਿੱਚ ਸਰਪੰਚਾਂ ਦਾ ਜ਼ਿਕਰ ਕੀਤੇ ਜਾਣ ਕਾਰਨ ਇਹ ਜਿਹੜੇ ਮੁਲਜ਼ਮ ਨੇ ਕਾਫੀ ਨਾਰਾਜ਼ ਸਨ, ਜਿਸ ਦੇ ਚਲਦਿਆਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਵੀ ਇਹਨਾਂ ਵੱਲੋਂ ਖੁੱਲ੍ਹੇਆਮ ਧਮਕੀਆਂ ਦਿੱਤੀਆਂ ਗਈਆਂ ਸਨ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋਰ ਸਰਪੰਚ ਬਣਨ ਨੂੰ ਬਈ। ਮੈਂ ਕੋਟ ਦੇ ਕਿੰਦਾ ਸਰਪੰਚ ਬਾਈ ਨਾ। ਇੱਕ ਬਾਈ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਸਾਰੇ ਸਰਪੰਚਾਂ ਨੂੰ, ਤੁਸੀਂ ਮੇਰੇ ਨਾਲ ਲੱਗੋਗੇ ਬਾਈ ਨਾ ਲੱਗੋਗੇ, ਮੈਨੂੰ ਤਾਂ ਇਹ ਗੱਲ ਤੇ ਹੈ ਵੀਰੇ ਗੁੱਸਾ। ਮੈਂ ਮੌਕੇ ਦਾ ਸਰਪੰਚ ਆ ਨਾ। Gulab Sidhu ਨੇ ਗਾਣਾ ਗਾਉਂਦਾ, ਚੱਲ ਚੰਗੀ ਗੱਲ ਆ, ਵਧੀਆ ਗਾਉਂਦਾ, ਗਾਇਕ ਆ, ਗਾਈ ਜਾਵੇ। ਆਹ ਸੁਣੀ ਮਾੜਾ ਜਿਹਾ ਕੀ ਕਿਹਾ ਉਹਨੇ ਗਾਣੇ 'ਚ। Gulab Sidhu ਨੂੰ ਮੈਂ ਕਹਿਣਾ ਇੱਕ ਗੱਲ, ਮੈਨੂੰ ਮਿਲੀ ਸੀ ਤੂੰ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਕੁੱਟੀ ਦੇ, ਠੀਕ ਆ? ਮਿਲੀ ਮੈਨੂੰ ਇੱਕ ਦਿਨ ਕਿਤੇ ਮਿਲ, ਜਿੱਦਣੇ ਮਿਲ ਗਿਆ ਤੈਨੂੰ ਉਦਣੇ ਮਿਲ ਪਤਾ ਲੱਗੂ ਵੀ ਸਰਪੰਚ ਨੂੰ ਕਿਵੇਂ ਕੁੱਟੀ ਦਾ, ਠੀਕ ਆ? ਮਿਲੀ ਸੀ ਤੈਨੂੰ ਮੈਂ ਦੱਸੂ। ਬਾਕੀ ਹੋਰ ਸਰਪੰਚ ਨੂੰ ਕਹਿਣਾ ਸਾਰਿਆਂ ਨੂੰ ਬਈ ਮੈਥੋਂ ਤਾਂ ਨਹੀਂ ਜਰੀ ਜਾਂਦੀ ਗੱਲ ਇਹ ਚੀਜ਼ ਆ, ਠੀਕ ਆ? ਸਾਰੇ ਸਰਪੰਚ ਨੂੰ ਬੇਨਤੀ ਆ, ਇਹਦੇ ਚ ਆਪਣੇ ਮੈਂ ਲਾ ਕੇ ਦਿਖਾਊਂਗਾ। ਸਾਰੇ ਪਿੰਡ ਨੂੰ ਪਿੰਡ ਜਿੱਤੇ ਆ ਕੇ ਸਰਪੰਚ ਬਣਾਉਂਦਾਗਾ ਤੂੰ, ਕਚੀੜ ਬੰਦਿਆ ਸਿਰੇ ਦਿਆ ਖੱਚਾ, ਤੈਨੂੰ ਮੈਂ ਦੱਸੂ ਪਤਾ। ਬਾਹਲੀਆਂ ਸੋਸ਼ਲ ਮੀਡੀਆ ਤੇ ਗਾਲਾਂ ਕੱਢ ਕੇ ਰਾਜੀ ਨਹੀਂ ਆਪਾਂ ਬਈ, ਨਾ ਆਪਾਂ ਵੀਡੀਓ ਵੀਡੀਓ ਦੀ ਖੇਡੀ, ਠੀਕ ਆ? ਤੂੰ ਮੈਨੂੰ ਮਿਲੀ, ਤੈਨੂੰ ਮੈਂ ਦੱਸੂ ਪਤਾ ਵੀ ਕਿਵੇਂ ਸਰਪੰਚ ਨੂੰ ਬੋਲੀਦਾ ਹੁੰਦਾ।
ਤੇ ਮਾਨਯੋਗ ਡੀਜੀਪੀ ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ ਦੀ ਗਾਈਡੈਂਸ ਹੇਠ ਤੇ ਜੇ ਜਿਹੜੀ ਇਹਨਾਂ ਦੀ ਇੰਸਟਰਕਸ਼ਨਸ ਹੈ ਕਿ ਅਨਸਰ ਮਾੜੇ ਬੰਦੇ ਤੇ ਗੈਂਗਸਟਰ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ, ਉਹਦੇ ਤਹਿਤ Barnala Police ਦੀ ਟੀਮ, ਜਿਹਦੇ ਵਿੱਚ ਐਸਪੀਡੀ ਅਸ਼ੋਕ ਸ਼ਰਮਾ ਜੀ, ਡੀਐਸਪੀ ਬਰਨਾਲਾ ਸਤਵੀਰ ਸਤਵੀਰ ਬੈਂਸ, incharge C I A inspector Baljit Singh, S H O city two sub inspector Charanjit Singh, ਇਹਨਾਂ ਦੀ ਟੀਮ ਵੱਲੋਂ ਇੱਕ ਐਕਸਟੋਰਸ਼ਨ ਤੇ ਅਟੈਕ ਜਿਹੜਾ ਕਿ ਇੱਕ ਨਾਮੀ ਪੰਜਾਬੀ ਸਿੰਗਰ Gulab Sidhu ਤੇ ਪਲਾਨ ਕੀਤਾ ਗਿਆ ਸੀਗਾ, ਉਸ ਸਾਜ਼ਿਸ਼ ਨੂੰ ਨਾਕਾਮ ਕਰਦੇ ਹੋਏ ਤਿੰਨ ਅਕਿਊਜ਼ ਨੂੰ ਅਰੈਸਟ ਕੀਤਾ ਗਿਆ ਹੈ ਔਰ ਇਹਨਾਂ ਕੋਲੋਂ ਇੱਕ ਪਿਸਟਲ ਬੱਤੀ ਬੋਰ, ਚਾਰ ਜਿੰਦਾ ਕਾਰਤੂਸ ਤੇ ਇੱਕ ਡਮੀ ਪਿਸਟਲ ਬਰਾਮਦ ਕੀਤਾ ਗਿਆ ਹੈ। ਤੁਹਾਨੂੰ ਮੈਂ ਡਿਟੇਲ 'ਚ ਦੱਸਣਾ ਚਾਹੁੰਦਾ ਕਿ ਜਿਹੜੇ ਇਹ ਅਕਿਊਜ਼ਡ ਹੈ ਤਿੰਨੋਂ, ਬਲਜਿੰਦਰ ਸਿੰਘ ਉਰਫ ਕਿੰਡਾ, ਇਹ ਕੋਟਡੋਨਾ ਪਿੰਡ ਦਾ ਸਰਪੰਚ ਵੀ ਹੈਗਾ। ਬਲਵਿੰਦਰ ਸਿੰਘ ਉਰਫ ਬਿੰਦਰ, ਇਹ ਵੀ ਕੋਟਡੋਨਾ ਪਿੰਡ ਦਾ ਰਹਿਣੇ ਵਾਲਾ ਹੈ ਤੇ ਗੁਰਵਿੰਦਰ ਸਿੰਘ ਉਰਫ ਗਿੱਲ ਉਰਫ ਗੁ- ਗੁਰਜੰਡ, ਇਹ ਵੀ ਉਸੇ ਪਿੰਡ ਦਾ ਰਹਿਣੇ ਵਾਲਾ। ਇਹਨਾਂ ਦਾ ਇੱਕ ਗਿਰੋਹ ਹੈ। ਇਹਨਾਂ ਦੇ ਖਿਲਾਫ ਦੋ ਹਜ਼ਾਰ ਬਾਈ ਦੇ ਵਿੱਚ ਵੀ ਤਿੰਨ ਮੁਕੱਦਮੇ ਸੀਗੇ ਐਕਸਟੋਰਸ਼ਨ ਦੇ। ਤੋ ਇਹਨਾਂ ਦਾ ਪਲਾਨ ਬੜਾ ਹੀ ਖਤਰਨਾਕ ਸੀਗਾ। ਇਹਨਾਂ ਨੇ ਅਹ, ਕਪੂਰਥਲਾ ਜੇਲ੍ਹ ਦੇ ਵਿੱਚ ਇੱਕ ਮਲਕੀਤ ਕੀਤਾ ਬੰਦ ਹੈ, ਉਹਦੇ ਟੱਚ 'ਚ ਸੀਗੇ। ਉੱਥੋਂ ਦੋ ਪਿਸਟਲ ਪ੍ਰੋਕਿਉਰ ਕੀਤਾ ਗਿਆ ਸੀਗਾ ਔਰ ਇਹਨਾਂ ਵੱਲੋਂ ਇੱਕ ਪ੍ਰੋਪਰ ਸਾਜ਼ਿਸ਼ ਰਚੀ ਗਈ ਸੀਗੀ ਕਿ Gulab Sidhu ਨੂੰ ਕਿਸੇ ਮੈਰਿਜ ਫੰਕਸ਼ਨ 'ਚ ਜਾਂ ਕਿਸੇ ਪਬਲਿਕ ਫੰਕਸ਼ਨ ਤੇ ਅਟੈਕ ਕਰਕੇ ਉਹਦਾ ਨੁਕਸਾਨ ਕੀਤਾ ਜਾਵੇ ਤੇ ਬਾਅਦ 'ਚ ਫਿਰੌਤੀ ਦੀ ਵੀ ਵਸੂਲੀ ਕੀਤੀ ਜਾਵੇ। ਤੇ ਇਹ ਆਪਣੇ ਆਪ ਨੂੰ ਅੱਗੇ ਆਉਣ ਵਾਲੇ ਸਮਾਂ ਦੇ ਵਿੱਚ ਵੱਡੇ ਗੈਂਗਸਟਰ ਦੇ ਫਾਰਮ ਦੇ ਵਿੱਚ ਨੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਚਾਹ ਰਹੇ ਸੀਗੇ। ਤਾਂ Barnala Police ਵੱਲੋਂ ਇਸ ਟਿਪ ਨੂੰ ਡਿਵੈਲਪ ਕਰਦੇ ਹੋਏ ਬਹੁਤ ਹੀ ਟੈਕਨੀਕਲ ਤੇ ਸੋਚੀ ਸਮਝੀ ਇਹਨਾਂ ਨੀਤੀ ਨੂੰ ਫੋਲੋ ਕਰਦੇ ਹੋਏ ਸਾਰੇ ਅਕਿਊਜ਼ ਨੂੰ ਕਾਬੂ ਕੀਤਾ ਗਿਆ।
ਸਰ, ਪਹਿਲੇ ਮਾਮਲੇ ਹੈਗੇ ਇਹਨਾਂ ਤੇ ਜੀ?
ਸਰ, ਪਹਿਲਾਂ ਹੀ ਮਾਮਲੇ ਦਰਜ
ਹਾਂ ਜੀ, ਜਿਹੜਾ ਇਹ ਬਲਜਿੰਦਰ ਉਰਫ ਕਿੰਦਾ ਹੈ, ਇਹਦੇ ਖਿਲਾਫ ਬਾਰਾਂ ਮੁਕੱਦਮੇ ਹੈ, ਇਰਾਦਾ ਕਤਲ ਦਾ, ਅ, ਡਕੈਤੀ ਦਾ, ਰੋਬਰੀ ਦਾ, ਸਨੈਚਿੰਗ ਦਾ ਤੇ ਐਕਸਟੋਰਸ਼ਨ ਦਾ। ਇਸ ਤੋਂ ਇਲਾਵਾ ਜਿਹੜਾ ਦੂਜਾ ਹੈ ਅ, ਬਿੰਦਰ ਮਾਨ, ਇਹਦੇ ਖਿਲਾਫ ਵੀ ਚਾਰ ਮੁਕੱਦਮੇ ਨੇ। ਇਵਨ ਤੀਜਾ ਜੋ ਐਕਿਊਜ਼ਡ ਹੈ, ਉਹਦੇ ਖਿਲਾਫ ਵੀ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਐਜ਼ ਅ ਗੈਂਗ ਕੰਮ ਕਰਦੇ ਸੀਗੇ।
ਸਰ, ਕਿੱਥੋਂ ਦੇ ਰਹਿਣ ਵਾਲੇ ਹੈਗੇ ਸਰ?
ਇਹ ਬਰਨਾਲਾ ਦੇ ਵਿੱਚ ਹੀ ਕੋਟ ਡੂਨਾ ਪਿੰਡ, ਉੱਥੇ ਦੇ ਰਹਿਣੇ ਵਾਲੇ ਹੈਗੇ ਨੇ।
ਸਰ।
ਰਿਕਵਰੀ ਕੀ ਹੋਈ ਹੈ ਸਰ ਇਹਨਾਂ ਤੋਂ?
ਹੂੰ? ਹਾਂ। ਅੱਛਾ, ਇੱਕ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਕੁਝ ਦਿਨ ਪਹਿਲੇ Gulab Sidhu ਵੱਲੋਂ ਇੱਕ Song release ਕੀਤਾ ਗਿਆ ਸੀਗਾ, ਗਾਣਾ। ਉਹਦੇ ਵਿੱਚ ਇੱਕ ਸਰਪੰਚ ਤੋਂ ਰਿਲੇਟਡ ਇੱਕ ਨਾਮ ਵਰਡ ਆਇਆ ਸੀਗਾ, ਤੁਸੀਂ ਸਾਰੇ ਵਾਕਿਫ ਹੋ ਉਸ ਵਰਡ ਤੋਂ। ਤਾਂ ਉਸ ਤੋਂ ਬਾਅਦ ਕਾਫੀ ਕੰਟਰੋਵਰਸੀ ਵੀ ਹੋਈ ਸੀਗੀ। Gulab Sidhu ਵੱਲੋਂ ਬਾਈਟ ਰਿਲੀਜ਼ ਕਰਕੇ ਮਾਫੀ ਮੰਗਿਆ ਗਿਆ ਸੀਗਾ। ਉਹਦਾ ਵੀ ਰੰਜਿਸ਼ ਹੀ ਰੱਖਦਾ ਸੀਗਾ ਔਰ ਇਹਦੇ ਵੱਲੋਂ ਇੱਕ ਵੀਡੀਓ ਵੀ ਰਿਲੀਜ਼ ਨਾ ਕੀਤਾ ਗਿਆ ਕਿ ਸੀਗਾ, ਉਹਦੇ ਵਿੱਚ ਇਹ Gulab Sidhu ਨੂੰ ਓਪਨਲੀ ਧਮਕੀ ਦੇ ਰਿਹਾ ਸੀਗਾ। ਵਰਡਿੰਗ ਵੀ ਤੁਸੀਂ ਇਹਨਾਂ ਮਤਲਬ ਪਬਲਿਕਲੀ ਮੈਂ ਯੂਜ਼ ਨਹੀਂ ਕਰ ਸਕਦਾ, ਤੁਸੀਂ ਇਹਨਾਂ ਵੀਡੀਓ ਦੇਖ ਲਓ, ਵੀਡੀਓ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਉਹਦੇ ਵਿੱਚ ਵੀ ਕਾਫੀ ਮਤਲਬ ਧਮਕੀ ਬਾਰੇ ਸਭ ਨੂੰ ਯੂਜ਼ ਕਰਦੇ, ਉਹਨੂੰ ਧਮਕੀ ਦੇ ਰਿਹਾ ਸੀਗਾ। ਪਲੱਸ ਇਹਦਾ ਜੋ ਪਿਛੋਕੜ ਹੈ, ਕ੍ਰਿਮੀਨਲ ਦਾ ਪਿਛੋਕੜ ਸੀਗਾ, ਆਦਤ ਤੋਂ ਬਾਜ਼ ਨਹੀਂ ਆ ਰਿਹਾ ਸੀਗਾ। ਪਲੱਸ ਇਸ ਕਰਕੇ ਇਹਨੂੰ ਫੇਮ ਵੀ ਚਾਹੀਦਾ ਸੀਗਾ, ਪੈਸੇ ਵੀ ਚਾਹੀਦੇ ਸੀਗੇ।
ਇਸ ਕਰਕੇ ਇਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਪਲੈਨਿੰਗ ਕੀਤੀ ਗਈ ਸੀਗੀ।
ਸਰ, ਇਹਨਾਂ ਤੋਂ ਬਰਾਮਦ ਹੋਇਆ ਸਰ ਇਹਨਾਂ ਤੋਂ?
ਜਿਹਨੂੰ ਹਾਂ, ਜਿਹਨੂੰ ਦੇਖੋ, ਇਸ ਨਾਲ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਸੀਗਾ। ਇਹਨਾਂ ਕੋਲੋਂ ਇੱਕ ਅ, ਪਿਸਟਲ ਬੱਤੀ ਬੋਰ ਔਰ ਇੱਕ ਡੰਮੀ ਪਿਸਟਲ ਵੀ ਬਰਾਮਦ ਹੋਇਆ ਹੈ। ਇਹਨਾਂ ਕੋਲੋਂ ਦੋ ਪਿਸਟਲ ਪਹਿਲੇ ਸੀਗੇ, ਇੱਕ ਸ਼ਾਇਦ ਇਹਨਾਂ ਮਾਲ ਫੰਕਸ਼ਨਿੰਗ ਸੀਗਾ, ਇਸ ਕਰਕੇ ਵਾਪਸ ਕੀਤਾ ਗਿਆ ਸੀ। ਅਸੀਂ ਉਹ ਸਾਰਾ ਵੈਰੀਫਾਈ ਵੀ ਕਰ ਰਹੇ ਹਾਂ।
ਸਰ, ਇਹ ਕਿੱਥੋਂ ਹੁਣ ਗ੍ਰਿਫਤਾਰੀ ਹੋਈ ਹੈ ਜੀ ਇਹਨਾਂ ਦੀ ਔਰ?
ਜਿਹੜਾ ਇਹ ਮੋਗਾ ਬਰਨਾਲਾ ਬਾਈਪਾਸ ਹੈ, ਉੱਥੇ ਇਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ।
ਸਰ, ਜਿਹੜਾ ਅਸਲਾ ਦਾ ਨਜਾਇਜ਼
ਸਰ, ਰਾਉਂਡ ਰਾਉਂਡ ਵੀ ਮਿਲੇ ਜੀ?
ਹਾਂ ਜੀ, ਜਿੰਦਾ ਰਾਉਂਡ ਵਗੈਰਾ ਵੀ ਮਿਲੇ ਇਹਨਾਂ ਤੋਂ।
ਸਰ, ਜਿਹੜਾ ਅਸਲਾ ਨਜਾਇਜ਼ ਹੈ ਜੀ?
ਨਾਜਾਇਜ਼ ਹੈ ਜੀ, ਨਾਜਾਇਜ਼ ਹੈ।
ਤੇ ਸਰ, ਜਿਹੜੀ ਕਾਰ ਮਿਲੀ ਹੈ, ਕਾਰ ਕਿਸ ਕਿਸ ਨਾਮ ਤੇ ਹੈ?
ਉਹ ਸਾਰਾ ਅਸੀਂ ਵੈਰੀਫਾਈ ਕਰ, ਤਫਤੀਸ਼ ਸਾਰਾ ਕੁਝ ਵੈਰੀਫਾਈ ਹੋਣਾ, because ਇਹਦੇ ਵਿੱਚ ਤੁਹਾਨੂੰ ਮੈਂ ਜਿਵੇਂ ਕਿ ਮੈਂਨੇ ਦੱਸਿਆ ਕਿ ਹੋਰ ਵੀ ਬੰਦੇ ਦੀ ਸ਼ਮੂਲੀਅਤ ਹੈ, because ਅਸਲਾ ਇਹ ਕਿਸੇ ਮਲਕੀਤ ਕੀਤਾ ਤੋਂ ਲੈ ਕੇ ਆਇਆ ਸੀਗਾ, ਜਿਹੜਾ ਉਹ ਹੁਣ ਐਜ਼ ਆਫ now Kapurthala ਜੇਲ੍ਹ ਦੇ ਵਿੱਚ ਬੰਦ ਹੈ।
ਸਰ, ਜਿਹੜੇ ਪਹਿਲਾਂ ਮਾਮਲੇ ਆ, ਉਹਨਾਂ 'ਚ ਇਹ ਫਰਾਰ ਚੱਲ ਰਹੇ ਸੀ ਜਾਂ ਕੀ ਸੀ?
ਦੋ ਹਜ਼ਾਰ ਚੌਵੀ ਦੇ ਵਿੱਚ ਬੇਲ ਤੇ ਬਾਹਰ ਆਇਆ ਸੀਗਾ ਔਰ ਜਿਹੜਾ ਦੋ ਹਜ਼ਾਰ ਪੱਚੀ ਦਾ ਸਰਪੰਚੀ ਇਲੈਕਸ਼ਨ ਸੀਗਾ, ਉਹਦੇ ਵਿੱਚ ਇਹ ਸਰਪੰਚ ਵੀ ਬਣ ਗਿਆ ਸੀਗਾ।
ਜੀ।
ਸਰ, ਰਿਮਾਂਡ ਜਿਹੜਾ ਰਿਮਾਂਡ?
ਰਿਮਾਂਡ ਤਿੰਨ ਦਿਨ ਦਾ ਹੈ ਜੀ।
ਸਰ, ਸਰਪੰਚ ਪਹਿਲੀ ਵਾਰ ਬਣਿਆ ਜਾਂ ਪਹਿਲਾਂ ਤੋਂ ਵੀ ਬਣਦਾ ਰਿਹਾ?
ਪਹਿਲੀ ਵਾਰ ਬਣਾਇਆ ਜੀ।
ਸਰ, ਹੁਣ ਇਹ ਸਰਪੰਚ ਸੀ ਕਿ ਕਿ
ਇਹ ਆਪ ਸਰਪੰਚ ਸੀਗਾ ਜੀ, ਜਿਹੜਾ ਬਲਜਿੰਦਰ ਕਿੰਡਾ ਹੈ, ਉਹ ਆਪ ਸਰਪੰਚ ਸੀਗਾ ਕੋਟਦੂਨੇ ਪਿੰਡ ਦਾ।
ਸਰ, ਜੇ ਅ, ਤਾਜ਼ਾ ਘਟਨਾ ਦੀ ਗੱਲ ਕਰੀਏ ਤਾਂ ਬੀਤੀ ਰਾਤ ਜਿਹੜੀ ਸੰਧੂ ਪੱਤੀ